ਆਵਾਜਾਈ ਦੇ ਨਿਯਮ ਤੁਹਾਨੂੰ ਮੈਂ ਸਮਝਾਵਾਂਗਾ, ਇੱਥੇ ਨਹੀਂ ਮੰਨੋਗੇ ਤਾਂ ਉੱਪਰ ਲੈ ਕੇ ਜਾਵਾਂਗਾ। ਹਮ ਹੈ ਹਮ। ਦੇਖੋ, ਇਹਨਾਂ ਬੈਲਟ ਨਹੀਂ ਲਾਈ ਤੇ ਮੈਨੂੰ ਉੱਪਰ ਕਾਲ ਪਹੁੰਚ ਗਈ। ਇਹ ਆਪ ਤੇ ਐਕਸੀਡੈਂਟ ਕਰਨਗੇ, ਕਿਸੇ ਨੂੰ ਮੇਰੇ ਕੋਲ ਲੈ ਕੇ ਆਉਣਗੇ। ਮੈਂ ਸੋਚਿਆ ਪਹਿਲਾਂ ਇਹਨਾਂ ਨੂੰ ਜਾ ਕੇ ਰੋਕਾਂ।
ਬਿਲਕੁਲ, ਪਹਿਲਾਂ ਜਾ ਕੇ ਰੋਕਿਆ।
ਆਵਾਜਾਈ ਦੇ ਨਿਯਮ ਤੁਹਾਨੂੰ ਮੈਂ ਸਮਝਾਵਾਂਗਾ, ਜੇ ਇੱਥੇ ਨਹੀਂ ਮੰਨੋਗੇ ਤਾਂ ਉੱਪਰ ਲੈ ਕੇ ਜਾਵਾਂਗਾ। ਮੰਨੋਗੇ? ਛੱਡ ਦਈਏ।
ਅੰਮ੍ਰਿਤਸਰ ਟ੍ਰੈਫਿਕ ਪੁਲਿਸ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕਰਨ ਲਈ ਲਗਾਤਾਰ ਉਪਰਾਲੇ ਕਰਦੀ ਰਹਿੰਦੀ, ਤੋਂ ਇਸ ਵਾਰ ਇੱਕ ਨਿਵੇਕਲਾ ਉਪਰਾਲਾ ਕੀਤਾ ਜਾ ਰਿਹਾ ਹੈ। ਯਮਰਾਜ ਪਹੁੰਚੇ ਨੇ ਅੰਮ੍ਰਿਤਸਰ ਦੀਆਂ ਸੜਕਾਂ ਤੇ, ਜਿੱਥੇ ਉਹ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ।
ਨਿਯਮ ਤੋੜਨ ਨਹੀਂ ਹੈ।
ਦੱਸੋ ਜੀ ਆਪਣੇ ਬਾਰੇ।
ਆਵਾਜਾਈ ਦੇ ਨਿਯਮ ਤੁਹਾਨੂੰ ਮੈਂ ਸਮਝਾਵਾਂਗਾ, ਇੱਥੇ ਨਹੀਂ ਮੰਨੋਗੇ ਤਾਂ ਉੱਪਰ ਲੈ ਕੇ ਜਾਵਾਂਗਾ। ਹਮ ਹੈ ਹਮ,
ਕੌਣ ਹੋ ਤੁਸੀਂ ਜੀ?
ਹਮ ਹੈ ਹਮ।
ਆਉਂਦੀਆਂ ਸਾਰੀ ਤੇ ਜਲੰਧਰ ਟੱਪਦੇ
ਤੋ ਇਹ ਯਮਰਾਜ ਪਹੁੰਚੇ ਨੇ ਅੱਜ ਅੰਮ੍ਰਿਤਸਰ ਦੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕਰਨ ਦੇ ਲਈ। ਕੀ ਕੀ ਸਮਝਾਇਆ ਜਾ ਰਿਹਾ ਲੋਕਾਂ ਨੂੰ?
ਦੇਖ ਸਕਦੇ ਹੋ ਤਾਂ
ਲੋਕਾਂ ਨੂੰ ਇਹੀ ਸਮਝਾਇਆ ਜਾ ਰਿਹਾ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਸੀਟ ਬੈਲਟ ਲਾਓ, ਬੱਤੀਆਂ ਨਾ ਕ੍ਰਾਸ ਕਰੋ, ਜਿੱਥੇ ਰੈੱਡ ਲਾਈਟ ਉੱਥੇ ਬ੍ਰੇਕ ਮਾਰੋ, ਹੈਲਮਟ ਪਾਓ, ਹੈਲਮਟ ਪਾਓ ਤੇ ਬਾਕੀ ਤੁਹਾਨੂੰ ਸਾਰੇ ਦੱਸ ਦੇਣਗੇ।
ਲੋਕ ਲੋਕ ਜਾਗਰੂਕ ਹੋਣਗੇ ਲੱਗਦਾ ਇਸ ਤੇ ਉਪਰਾਲੇ ਦੇ ਨਾਲ?
ਹਾਂਜੀ ਹਾਂਜੀ, ਇਹੋ ਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਸਰ, ਕਰਦੇ ਵੀ ਰਹਿੰਦੇ ਨੇ, ਇਹਦੇ ਨਾਲ ਜਾਗਰੂਕ ਹੁੰਦੇ ਵੀ ਰਹਿੰਦੇ।
ਇੱਕ ਆ- ਲੋਕੀ ਗੁੱਸ- ਗੁੱਸਾ ਤੇ ਨਹੀਂ ਕਰਦੇ ਜਦੋਂ ਇੱਕਦਮ ਰੋਕ ਲੈਂਦੇ ਜੇ?
ਨਹੀਂ ਨਹੀਂ, ਗੁੱਸਾ ਨਹੀਂ ਕਰਦੇ ਸਗੋਂ।
ਆਹ ਵੇਖੋ ਟ੍ਰਿਪਲ ਟ੍ਰਿਪਲ ਰਾਈਡਿੰਗ।
ਤਾਂ ਫਿਲਹਾਲ ਦੇਖ ਸਕਦੇ ਜੇ ਕਿ ਇਹ ਨਹੀਂ, ਉਹ ਐਂਬੂਲੈਂਸ ਐਂਬੂਲੈਂਸ।
ਤੋਂ ਅੰਮ੍ਰਿਤਸਰ ਦੀ ਸੜਕਾਂ ਤੇ ਉਤਰੇ ਨੇ ਯਮਰਾਜ ਔਰ ਲਗਾਤਾਰ ਲੋਕਾਂ ਨੂੰ ਰੋਕ ਰੋਕ ਕੇ ਜਾਗਰੂਕ ਕੀਤਾ ਜਾ ਰਿਹਾ ਹੈ। ਜਿਸ ਨੇ ਹੈਲਮਟ ਨਹੀਂ ਪਾਇਆ ਜਾਂ ਕੋਈ ਮੋਬਾਈਲ ਸੁਣ ਰਿਹਾ ਹੈ, ਤਾਂ ਬੇਹੱਦ ਨਿਵੇਕਲਾ ਉਪਰਾਲਾ ਹੈ। ਅੰਮ੍ਰਿਤਸਰ ਦੀ ਸੜਕਾਂ ਤੇ ਬੜੇ ਰੋਚਕ ਤਰੀਕੇ ਦੇ ਨਾਲ ਬੜੇ ਰੋਚਕ ਤਰੀਕੇ ਦੇ ਨਾਲ ਜੋ ਹੈ ਉਹ ਜਾਗਰੂਕ ਕੀਤਾ ਜਾ ਰਿਹਾ ਹੈ। ਅਹ ਬਾਰੀ ਖੋਲ ਦੋ ਪਹਿਲਾਂ ਉੱਧਰ, ਬਾਰੀ ਖੋਲ ਦਿਓ, ਬਾਰੀ
ਖੋਲ ਦੇ ਬੇਟਾ, ਸ਼ੀਸ਼ਾ ਖੋਲ ਦੇ।
ਵਿੰਡੋ ਖੋਲ ਦੋ, ਵਿੰਡੋ ਓਪਨ ਕਰੋ, ਖੋਲ ਦਿਓ, ਕੋਈ ਨਹੀਂ, ਵਿੰਡੋ ਤਾਂ ਖੋਲ ਦਿਓ। ਆ ਜਾਓ, ਆ ਜਾਓ, ਆ ਜਾਓ, ਅੰਦਰ ਆ ਜਾਓ, ਖੁੱਲ ਗਿਆ। ਆ ਬੰਦ ਕਰੋ ਭਾਜੀ, ਆਹ ਖੋਲ ਖੋਲ ਦਿਓ, ਖੋਲੋ।
ਸੋ ਦੇਖ ਸਕਦੇ ਹੋ ਕਿ ਗੱਡੀ ਦੇ ਵਿੱਚ ਬੈਠ ਕੇ ਨਿਯਮ ਸਮਝਾਏ ਜਾ ਰਹੇ ਨੇ।
ਤੋ ਦੇਖ ਸਕਦੇ ਹੋ ਯਮਰਾਜ ਜੀ ਪਹੁੰਚ ਗਏ ਨੇ ਗੱਡੀ 'ਚ, ਜਿੱਥੇ ਇੱਕ ਜੋ ਗੱਡੀ ਚਾਲਕ ਸੀ ਉਹਨਾਂ ਨੇ ਸੀਟ ਬੈਲਟ ਨਹੀਂ ਲਾਈ ਸੀ।
ਤਸਵੀਰ ਅੰਮ੍ਰਿਤਸਰ ਦੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ ਲਾਰੈਂਸ ਰੋਡ ਦੀ, ਜਿੱਥੇ ਯਮਰਾਜ ਗੱਡੀ ਦੇ ਵਿੱਚ ਬੈਠਾ ਹੋਇਆ।
ਹਾਂਜੀ ਯਮਰਾਜ ਜੀ, ਕੀ ਸਮਝਾਉਣਾ ਚਾਹੋਗੇ?
ਕੀ ਕਹਿਣਾ ਚਾਹੁੰਦੇ ਹੋ?
ਆਵਾਜਾਈ ਦੇ ਨਿਯਮ ਤੁਹਾਨੂੰ ਮੈਂ ਸਮਝਾਵਾਂਗਾ, ਇੱਥੇ ਨਹੀਂ ਮੰਨੋਗੇ ਤਾਂ ਉੱਪਰ ਲੈ ਕੇ ਜਾਵਾਂਗਾ।
ਤੇ ਕੀ ਨਿਯਮ ਸਮਝਾਏ ਜਾ ਰਹੇ ਇਹਨਾਂ ਨੂੰ?
ਗਮ ਹੈ ਹਮ। ਦੇਖੋ, ਇਹਨਾਂ ਬੈਲਟ ਨਹੀਂ ਲਾਈ ਤੇ ਮੈਨੂੰ ਉੱਪਰ ਕਾਲ ਪਹੁੰਚ ਗਈ।
ਹੂੰ
ਇਹ ਆਪ ਤੇ ਐਕਸੀਡੈਂਟ ਕਰਨਗੇ, ਕਿਸੇ ਨੂੰ ਮੇਰੇ ਕੋਲ ਲੈ ਕੇ ਆਉਣਗੇ। ਮੈਂ ਸੋਚਿਆ ਪਹਿਲਾਂ ਇਹਨਾਂ ਨੂੰ ਜਾ ਕੇ ਰੋਕਾਂ।
ਬਿਲਕੁਲ, ਪਹਿਲਾਂ ਜਾ ਕੇ ਰੋਕਿਆ।
ਬੈਲਟ ਲਾਓ।
ਤੋਂ ਪਹਿਲਾਂ ਜਾ ਕੇ ਰੋਕਾਂ। ਦੇਖੋ ਸੀਟ ਬੈਲਟ ਲਗਾਈ ਜਾ ਰਹੀ ਹੈ, ਹੁਣ ਸੀਟ ਬੈਲਟ ਲਗਾਈ ਜਾ ਰਹੀ ਹੈ ਚਾਲਕ ਵੱਲੋਂ। ਭਾਜੀ ਹੁਣ ਤੁਹਾਨੂੰ ਸਮਝਾਇਆ ਯਮਰਾਜ ਨੇ।
ਆਵਾਜਾਈ ਦੇ ਨਿਯਮ ਤੁਹਾਨੂੰ ਮੈਂ ਸਮਝਾਵਾਂਗਾ, ਇੱਥੇ ਨਹੀਂ ਮੰਨੋਗੇ, ਮੈਂ ਉੱਪਰ
ਕੀ ਸਮਝ ਆਇਆ?
ਹੁਣ ਸੀਟ ਬੈਲਟ ਲਾ ਕੇ ਗੱਡੀ ਚਲਾਉਣੀ ਚਾਹੀਦੀ ਹੈ।
ਲੈ ਕੇ ਜਾਵਾਂਗਾ।
ਟ੍ਰੈਫਿਕ ਰੂਲਸ ਪ੍ਰਤੀ ਜਾਗਰੂਕ ਕਰਨ ਦਾ ਇੱਕ ਨਿਵੇਕਲਾ ਉਪਰਾਲਾ ਹੈ, ਜੋ ਅਕਸਰ ਹੀ ਸਬ ਇੰਸਪੈਕਟਰ ਦਲਜੀਤ ਸਿੰਘ ਹਰਾ ਵੱਲੋਂ ਤਰ੍ਹਾਂ ਤਰ੍ਹਾਂ ਦੇ ਐਸੇ ਉਪਰਾਲੇ ਉਪਰਾਲੇ ਕੀਤੇ ਜਾਂਦੇ ਤਾਂ ਜੋ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ, ਲੋਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਾ ਕਰਨ, ਸੀਟ ਬੈਲਟ ਲਗਾ ਕੇ ਚਲਾ ਡਰਾਈਵ ਗੱਡੀਆਂ ਚਲਾਉਣ, ਮੋਬਾਈਲ ਨਾ ਸੁਣਨ, ਰੈੱਡ ਲਾਈਟ ਜੰਪ ਨਾ ਕਰਨ। ਤੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਦੀ।
ਅੱਛਾ, ਅੱਜ ਤੇ ਜਿਹੜਾ ਉਪਰਾਲਾ ਕੀਤਾ, ਇਸ ਤੋਂ ਪਹਿਲਾਂ ਵੀ ਤੁਸੀਂ ਵੱਖ-ਵੱਖ ਉਪਰਾਲੇ ਕਰਦੇ ਜੇ, ਉਦੋਂ ਕਿੰਨਾ ਕੁ ਸੁਧਾਰ ਹੁਣ ਤੱਕ
ਹਾਂਜੀ, ਕੀ ਕਹਿਣਾ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ? ਲੋਕਾਂ ਨੂੰ ਸਮਝਾ ਰਹੇ ਹੋ, ਲੋਕ ਮੰਨ ਰਹੇ ਗੱਲ ਤੁਹਾਡੀ?
ਲੋਕ ਮੰਨ ਰਹੇ ਨੇ, ਪਿਆਰ ਨਾਲ ਸਮਝਾ ਰਹੇ ਆ, ਪਿਆਰ ਨਾਲ ਸਮਝ ਰਹੇ ਨੇ। ਵੇਖੋ, ਹੱਸ ਵੀ ਰਹੇ ਨੇ ਤੇ ਉਹ ਇਸ ਗੱਲ ਦੀ ਗਲਤੀ ਵੀ ਮੰਨਦੇ ਨੇ ਕਿ ਉਹਨਾਂ ਬੈਲਟ ਨਹੀਂ ਸੀ ਲਾਈ, ਤੇ ਸੋ ਇਹ ਇਹਨਾਂ ਦੀ ਸੇਫਟੀ ਵਾਸਤੇ ਹੀ ਹੈ, ਸੋ ਇਹ ਬਚ ਜਾਣਗੇ ਨਾਲੇ ਬਚ।
ਇਹ Yamraj ਤੋਂ ਡਰਦੇ ਵੀ ਲੋਕ ਕਿ ਨਹੀਂ?
ਹਾਂਜੀ, ਯਮ ਤੋਂ ਤਾਂ ਹਰ ਕੋਈ ਡਰਦਾ ਹੈ। ਤੁਸੀਂ ਡਰਦੇ ਹੋ ਨਾ? ਹਾਂ, ਸਾਰੇ ਡਰਦੇ ਨੇ ਕਿ ਜਦੋਂ ਮੌਤ ਤੋਂ ਤਾਂ ਹਰ ਕੋਈ ਡਰਦਾ ਹੈ ਤੇ ਯਮ ਆਇਆ ਹੈ।
ਬਿਲਕੁਲ, ਇਹ ਖਾਸ ਤਸਵੀਰ ਜਿਹੜੀ ਹੈ ਅੰਮ੍ਰਿਤਸਰ।
ਤੋ ਸਬ ਇੰਸਪੈਕਟਰ ਦਲਜੀਤ ਸਿੰਘ ਸਾਡੇ ਮੌਜੂਦ। ਦਲਜੀਤ ਸਿੰਘ ਜੀ, ਕੀ ਕਿਸ ਤਰ੍ਹਾਂ ਇਹ ਫੁਰਨਾ ਫੁਰਿਆ ਇਸ ਤਰ੍ਹਾਂ ਲੋਕਾਂ ਨੂੰ ਜਾਗਰੂਕ ਕਰਨ ਦਾ?
ਇਹ ਸਰ, ਸਾਡੇ ਨਾਲ ਜਿਹੜੀ ਐਨ ਜੀ ਓ ਜਾਂ ਹੋਰ ਸਮਾਜ ਸੇਵੀ ਸੰਸਥਾਵਾਂ ਨੇ, ਉਹ ਸਾਨੂੰ ਕਹਿੰਦੇ ਕਿ ਤੁਸੀਂ ਇਸ ਤਰ੍ਹਾਂ ਦੀ ਆਈਡੀਆ ਲੈ ਕੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੋਸ਼ਿਸ਼ ਕਰੋ, ਜਿਨ੍ਹਾਂ ਨਾਲ ਸਾਨੂੰ ਫੀਡਬੈਕ ਬਹੁਤ ਅੱਛਾ ਆ ਰਿਹਾ। ਜਿਸ ਤਰ੍ਹਾਂ ਅਸੀਂ ਪਿਛਲੇ ਦਿਨਾਂ 'ਚ ਜੋ ਵੀ ਗਤੀਵਿਧੀਆਂ ਕੀਤੀਆਂ, ਉਹਨਾਂ ਨਾਲ ਸਾਨੂੰ ਫੀਡਬੈਕ ਅੱਛਾ ਆ ਰਿਹਾ ਔਰ ਲੋਕੀ ਸਮਝਦੇ ਪਏ ਨੇ। ਚਲਾਨ ਕੱਟਣ ਨਾਲ ਓਨਾ ਨਹੀਂ ਫਾਇਦਾ ਹੋ ਰਿਹਾ ਜਿੰਨੀਆਂ ਇਸ ਚੀਜ਼ਾਂ ਨਾਲ ਜ਼ਿਆਦਾ ਅਵੇਅਰ।
ਹੋਰ ਕੀ ਰਿਸਪੌਂਸ ਕਿਸ ਤਰ੍ਹਾਂ ਦਾ?
ਅਸੀਂ ਇਹ ਲੋਕਾਂ ਦਾ ਫੀਡਬੈਕ ਦੇਖੋ ਕਿੰਨਾ ਅੱਛਾ, ਲੋਕੀ ਅਹ, ਉਤਸੁਕਤਾ ਨਾਲ ਇਹ ਵੇਖ ਚੀਜ਼ਾਂ ਵੇਖਦੇ ਪਏ ਆ ਵੀ ਆਹ ਚੀਜ਼ਾਂ ਜਿਹੜੀਆਂ ਅਲੱਗ ਆ, ਉਹ ਪੰਜਾਬ ਦੇ ਵਿੱਚ ਵੱਖਰੀ ਚੀਜ਼ ਹੈ।
ਤੋ ਬੇਹੱਦ ਨਿਵੇਕਲਾ ਉਪਰਾਲਾ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦਾ। Yamraj ਉਤਰੇ ਅੰਮ੍ਰਿਤਸਰ ਦੀ ਸੜਕਾਂ ਤੇ, ਜਿਸ ਕਿਸੇ ਨੂੰ ਵੀ ਸੀਟ ਬੈਲਟ ਤੋਂ ਬਿਨਾਂ ਵੇਖਦੇ ਨੇ, ਹੈਲਮਟ ਤੋਂ ਬਿਨਾਂ ਵੇਖਦੇ ਨੇ, ਉਸ ਦੀ ਗੱਡੀ 'ਚ ਬੈਠ ਕੇ, ਉਸ ਦੇ ਟੂ ਵੀਲਰ ਤੇ ਬੈਠ ਕੇ ਉਸ ਨੂੰ ਸਮਝਾਉਂਦੇ ਨੇ ਕਿ ਮੈਂ ਦੇਖਿਆ ਕਿ ਤੂੰ ਹੈਲਮਟ ਨਹੀਂ ਪਾਇਆ, ਸੀਟ ਬੈਲਟ ਨਹੀਂ ਲਾਈ, ਤਾਂ Yamraj ਆਪਣੇ ਤਰੀਕੇ ਦੇ ਨਾਲ ਉਸ ਨੂੰ ਸਮਝਾਉਂਦੇ ਨੇ। ਯਮ ਹੈ ਹਮ, ਔਰ ਯਮ ਤੋਂ, Yamraj ਤੋਂ ਹਰ ਕੋਈ ਡਰਦਾ ਹੈ। ਉਹ ਇੱਕ ਵੱਖਰਾ ਵਿਸ਼ੇਸ਼ ਉਪਰਾਲਾ ਹੈ ਜਿਸ ਤੋਂ ਲੋਕਾਂ ਨੂੰ ਚੰਗੀ ਸੇਧ ਮਿਲ ਰਹੀ ਹੈ, ਟ੍ਰੈਫਿਕ ਨਿਯਮਾਂ ਦੀ ਜਾਗਰੂਕਤਾ ਮਿਲ ਰਹੀ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।